ਲਓ ਭੈਣ ਜੀ ਤੁਹਾਡੇ ਭਾਈ ਸਾਹਿਬ ਲੱਗਦੇ ਨੇ ਨਾ ਜਿਨ੍ਹਾਂ ਦੇ ਸਟੰਟ ਪਏ ਨੇ ਹੁਣ ਪੈਸੇ ਤਾਂ ਨਹੀਂ ਲੱਗੇ ਕੋਈ
ਹਾਂ ਵੀਰੇ ਹਾਂ ਮੇਰਾ ਭਰਾ। ਨਹੀਂ ਵੀਰੇ ਬਿਲਕੁਲ ਨਹੀਂ ਲੱਗੇ ਪੈਸੇ ਸਾਡੇ।
ਅੱਛਾ ਤੁਸੀਂ ਉਹਨਾਂ ਦੀ ਇੰਟਰਵਿਊ ਦੇਖੀ ਸੀ ਨਾ ਸਿਮਰਨਜੋਤ
ਹਾਂਜੀ ਹਾਂ ਅਸੀਂ ਇੰਟਰਵਿਊ ਦੇਖ ਕੇ ਤੁਹਾਡੇ ਕੋਲ ਪਹੁੰਚੇ ਸੀਗੇ ਉੱਥੇ। ਚਲੋ ਤੁਸੀਂ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਸਮਝਾਇਆ ਜੀ।
ਅੱਛਾ
ਇਸ ਬਾਰੇ ਨਹੀਂ ਅਸੀਂ ਬਹੁਤ ਟੈਨਸ਼ਨ 'ਚ ਸੀਗੇ।
ਅੱਛਾ
ਤੁਸੀਂ ਸਾਨੂੰ ਬਹੁਤ ਵਧੀਆ ਪੀਜੀਆਈ ਹਸਪਤਾਲ ਬਾਰੇ ਬਹੁਤ ਵਧੀਆ ਦੱਸਿਆ।
ਅੱਜ ਜਾਣ ਦੀ ਸਟੰਟ ਸਾਰੇ ਫ੍ਰੀ ਪਏ ਨੇ ਹੁਣ 10:30 ਵੱਜ ਗਏ ਰਾਤ ਦੇ ਤੇ ਘਰੇ ਆ ਗਏ ਇਹ ਤੇ ਕਿਉਂ ਵੀ ਠੀਕ ਠਾਕ ਹੈ ਭਰਾਵਾ ਹੁਣ ਕਿੰਨਾ ਕੁ
ਹਾਂਜੀ ਹਾਂ ਹਾਂਜੀ ਹਾਂ ਬਿਲਕੁਲ ਹਾਂਜੀ ਹਾਂ।
ਹਾਂਜੀ ਹਲਕਾ ਪੂਰਾ ਲੱਗਦਾ ਬਸ ਕੰਮ ਹੋ ਗਿਆ ਪੂਰਾ ਸਹੀ 100% ਜੀ
ਹਲਕਾ ਲੱਗਦਾ ਤੈਨੂੰ ਜਾਣੀ ਦੀ ਤੈਨੂੰ ਪਹਿਲਾਂ ਨਾਲੋਂ ਰਾਹਤ ਮਿਲ ਗਈ ਬਾਈ ਜੀ ਤੁਸੀਂ ਤਾਂ ਦੋ ਦਿਨ ਨਾਲ ਰਹੇ ਹੋ ਆਪਣਾ ਪ੍ਰਾਹੁਣਾ ਹੈ ਨਾ ਇਹ ਨਾ ਤੁਹਾਡੇ ਕੀ ਲੱਗਦੇ ਨੇ ਇਹ?
ਪੂਰੀ ਰਾਹਤ ਮਿਲੀ ਹੈ ਜੀ। ਸਹੀ ਮੰਟੂ ਆ ਜਾ ਉਰੇ।
ਸਾਲਾ ਜੀ ਸਾਲਾ
ਅੱਛਾ ਸਾਲਾ ਲੱਗਦਾ ਹੈ,
ਇਹ ਸਾਲਾ ਹਾਂ ਹਾਂ
ਹਾਂਜੀ
ਠੀਕ ਹੈ ਅੱਛਾ ਤੁਹਾਡਾ ਭਰਾ ਏ ਜਿਹੜਾ ਤੇਰੇ ਨਾਲ ਵਾਅਦਾ ਕੀਤਾ ਸੀ ਭੈਣੇ ਮੈਂ ਵੀ ਬਿਲਕੁਲ ਠੀਕ ਕਰਾ ਦੂੰ ਹੁਣ ਬਿਲਕੁਲ ਠੀਕ ਖੜੇ ਨੇ ਨਾ
ਹਾਂਜੀ ਮੇਰਾ ਭਰਾ ਬਿਲਕੁਲ ਸਹੀ ਹੋਇਆ ਜੀ ਹਾਂਜੀ ਹਾਂਜੀ
ਹਾਂ ਜੀ ਹਾਂ
ਕਿਉਂ ਵੀ ਆੜੀ ਕੋਈ ਪ੍ਰੋਬਲਮ ਤਾਂ ਨਹੀਂ ਠੀਕ ਹੈ ਜੀ
ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ ਬਿਲਕੁਲ ਨਹੀਂ
ਹਾਂਜੀ ਹਾਂਜੀ
ਸ਼ੁਕਰ ਹੈ ਜੀ ਸਿਮਰਨਜੋਤ ਜੀ ਇਹ ਇੰਟਰਵਿਊ ਇਸ ਲਈ ਕਰ ਰਿਹਾ ਮੈਂ ਵੀ ਦੇਖੋ ਕਿੰਨੀ ਦੁਨੀਆ ਪੰਜਾਬ ਦੀ ਹੁਣ ਇਹਨਾਂ ਤੋਂ 50000 ਰੁਪਏ ਤਾਂ ਵੈਸੇ ਹੀ ਲੈ ਲਿਆ ਟੈਸਟਾਂ ਦੇ ਹੀ ਲੈ ਲਿਆ ਨਾ
ਹਾਂ ਜੀ ਇਹਨਾਂ ਦਾ ਲੱਗ ਗਿਆ ਜੀ।
ਹਾਂਜੀ ਹਾਂ
ਉਹ 50000 ਰੁਪਿਆ ਇੰਜੀਓਗ੍ਰਾਫੀਆਂ ਦਾ ਤੇ ਟੈਸਟਾਂ ਦਾ ਹੀ ਲਿਆ ਭੈਣੇ
ਹਾਂਜੀ ਟੈਸਟਾਂ ਦਾ ਹੀ ਲੱਗਿਆ ਸਰ ਪੰਜਾਹ ਹਜ਼ਾਰ ਰੁਪਏ ਲੱਗ ਗਿਆ ਸਾਡਾ ਜੀ।
ਤੇ ਜੇ ਭਲਾ ਹੁਣ 2.5 ਲੱਖ ਹੋਰ ਮੰਗਦੇ ਸੀ 3 ਲੱਖ ਹੋ ਗਿਆ ਤੇ ਸਟੰਟ ਕਿੰਨੇ ਕਹਿੰਦੇ ਸੀ ਭੈਣੇ
ਹਾਂਜੀ ਢਾਈ ਲੱਖ ਮੰਗਦੇ ਹਾਂਜੀ ਹਾਂ ਸਟੰਟ ਜੀ ਦੋ ਕਹਿੰਦੇ ਸੀਗੇ ਜੀ ਵੀ
ਦੋ ਸਟੰਟ ਕਹਿੰਦੇ ਸੀਗੇ
ਦੋ ਕਹਿੰਦੇ ਸੀਗੇ
ਹਾਂਜੀ ਹਾਂ
ਦੋ ਸਟੰਟ
ਹਾਂ ਹਾਂ ਜੀ ਦੋ
ਅੱਛਾ ਵੀਰ ਜੀ ਤੁਸੀਂ ਨਾਲ ਰਹੇ ਹੋ ਕਿੰਨੇ ਸਟੰਟ ਲੱਗੇ ਨੇ
ਇੱਕ ਲੱਗਿਆ ਜੀ
ਨਹੀਂ ਫਿਰ ਇਹ ਠੱਗੀ ਜਿਹੜੀ ਪੰਜਾਬ 'ਚ ਮਾਰੀ ਜਾ ਰਹੀ ਹੈ ਲੋਕਾਂ ਨਾਲ ਇਹ ਰੁਕਣੀ ਚਾਹੀਦੀ ਹੈ ਕਿ ਨਹੀਂ
ਨਹੀਂ ਤਾਂ ਰੁਕਣੀ ਚਾਹੀਦੀ ਵੀਰੇ ਇਹ
ਦੇਖੋ ਇੱਕ ਸਟੰਟ ਕਿੰਨੇ ਦਾ 30000 ਦਾ ਉਹਨਾਂ ਨੇ ਕਿੰਨੇ 23000 ਦਾ ਉਹਨਾਂ ਨੇ ਮੰਗਿਆ ਸੀ 3 ਲੱਖ 50000 ਤੁਹਾਤੋਂ ਵੈਸੇ ਹੀ ਲੈ ਲਿਆ ਤੇ ਭੈਣੇ ਹੁਣ ਇਹ ਇਹ ਕੀ ਸਮਝਦੇ ਹੋ ਤੁਸੀਂ ਇਹਨੂੰ ਵੀ ਕਿੱਥੇ ਤਾਂ ਇਹਨਾਂ ਨੇ ਕਿਹਾ ਵੀ ਸਟੰਟ ਲੱਗਣੇ ਨੇ 2
ਹਾਂ ਤੇਈ ਤੀਹ ਹਾਂ ਤੀਹ ਹਾਂ ਤੇਈ ਦਾ। ਹਾਂਜੀ।
ਹਾਂਜੀ
ਰੁਪਈਆ ਲੱਗੂ 2.5 ਲੱਖ 3 ਲੱਖ ਕਿੱਥੇ ਹੁਣ ਪੀਜੀਆਈ ਜਾ ਕੇ ਇੱਕੇ ਸਟੰਟ ਲੱਗੇ ਆ
ਹਾਂਜੀ ਹਾਂਜੀ ਇੱਕੇ ਪਿਆ ਜੀ ਹਾਂਜੀ ਹਾਂਜੀ।
ਹਾਂ
ਕੀ ਨਾਮ ਸੀ ਵੀਰ ਜੀ ਡਾਕਟਰ ਦਾ
ਨਾਂ ਲੈਣਾ ਚਾਹੁੰਦੇ ਨਹੀਂ ਸੀ ਜੀ ਅਸੀਂ ਨਹੀਂ
ਕਿਹੜੇ ਦਾ ਜੀ
ਉਹਦਾ ਇਹ ਜਿਹੜਾ ਪੀਜੀਆਈ ਜਿਨ੍ਹਾਂ ਨੇ ਸਟੰਟ ਪਾਇਆ ਤੁਹਾਡੇ
ਉਹ ਸਟੰਟ ਵਾਲਾ ਹਿਮਾਂਸ਼ੂ ਗੁਪਤਾ
ਆਹ ਕੀ ਦੀ ਦਾ ਹਮ ਗੁਪਤਾ ਹਿਮਾਂਸ਼ੂ ਗੁਪਤਾ
ਹਿਮਾਂਸ਼ੂ ਗੁਪਤਾ
ਹਿਮਾਂਸ਼ੂ ਗੁਪਤਾ
ਹਾਂਜੀ ਹਮਾ ਹਾਂਜੀ
ਹਿਮਾਂਸ਼ੂ ਗੁਪਤਾ ਜੀ ਅੱਛਾ ਕੋਈ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ ਸਟੰਟ
ਬਸ
ਨਹੀਂ ਕੋਈ ਪ੍ਰੋਬਲਮ ਨਹੀਂ ਆਈ ਬਿਲਕੁਲ ਨਹੀਂ ਆਈ ਬਹੁਤ ਕੇਅਰ ਕੀਤੀ ਉਹਨਾਂ ਡਾਕਟਰ ਨੇ ਬਹੁਤ
ਅੱਛਾ ਇੱਕ ਭੈਣੇ ਛੋਟੀ ਜਿਹੀ ਗੱਲ ਮੈਨੂੰ ਇਹ ਦੱਸ ਦਿਓ ਵੀ ਇਹ ਜਦੋਂ ਭਾਈ ਸਾਹਿਬ ਨੂੰ ਤੁਸੀਂ ਕਿਹਾ ਵੀ ਇੱਕ ਵੀਡੀਓ ਦੇਖੀ ਹੈ ਮੈਂ ਤਾਂ ਇਹਨਾਂ ਦੇ ਵਿਚਾਰ ਸੀਗੇ ਕਹਿੰਦੇ ਵੀ ਇਹ ਜਿਹੀਆਂ ਵੀਡੀਓ 50 ਆਉਂਦੀਆਂ ਨੇ ਸਿਮਰਨਜੋਤ ਮੱਕੜ ਵਾਲੀ ਐਂ ਕਿਹਾ ਨਾ ਤੁਹਾਨੂੰ
ਹਾਂਜੀ ਹਾਂਜੀ ਹਾਂਜੀ।
ਕੀ ਹੈ
ਅੱਛਾ ਕੀ ਕਿਹਾ ਸੀ ਵੀਰ ਜੀ ਦੁਬਾਰਾ ਤੇ ਸ਼ਬਦ ਦੱਸਿਓ ਉਹ
ਨਾ ਮੈਂ ਤਾਂ ਐਂ ਕਿਹਾ ਸੀ ਮੈਂ ਵੀ ਇਹ ਵੀਡੀਓ ਤਾਂ ਆਮ ਹੀ ਆਈ ਜਾਂਦੀਆਂ ਨੇ ਵੀ ਤਾਂ
ਨਹੀਂ ਮੇਰੇ ਤੇ ਆਪਣੇ
ਵੀ ਇਹ
ਹਾਂਜੀ ਹਾਂ।
ਵੀ ਉਹੀ ਵੀ
ਸੱਚੀਆਂ ਨਹੀਂ ਹੁੰਦੀਆਂ।
ਸੱਚੀਆਂ ਨਹੀਂ ਹੁੰਦੀਆਂ ਜੀ ਹਾਂ।
ਸੱਚੀਆਂ ਨਹੀਂ ਹੁੰਦੀਆਂ ਇਹ।
ਅਸੀਂ ਜੀ ਜਾਣੀ ਹੁਣ ਮੈਂ ਜਦੋਂ ਪੜ੍ਹੀ ਮੈਂ ਸਾਰੇ ਰਿਸ਼ਤੇਦਾਰੀਆਂ ਨੂੰ ਸਭ ਨੂੰ ਪਾਤੀ ਜੀ।
ਅੱਛਾ ਫਿਰ
ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਕਿਵੇਂ ਲੱਗੀ ਕਹਿੰਦੇ ਸਾਨੂੰ ਬਹੁਤ ਮਨ ਲੱਗੀ ਹੈ ਜਾਣੀ ਇਹ ਵੀਡੀਓ ਵੀ ਤੁਸੀਂ ਕਿਵੇਂ ਨਾ ਕਿਵੇਂ ਇਹਨਾਂ ਨੂੰ ਮਿਲੋ ਅਮਰਗੜ੍ਹ ਜਾ ਕੇ।
ਹਾਂਜੀ।
ਤਾਂ ਜੀ ਅਸੀਂ ਘਰੋਂ ਗਏ ਵੀ ਚਲੋ ਉੱਥੋਂ ਪੁੱਛ ਗਿੱਛ ਕੀਤੀ ਤਾਂ ਅਸੀਂ ਗਏ ਘਰੋਂ।
ਫਿਰ ਮੈਂ ਕਿਹਾ ਵੀ ਹੁਣੇ ਚੱਲ।
ਅੱਛਾ
ਮੈਂ ਹੁਣੇ ਚੱਲ ਬੈਠ ਮੋਟਰਸਾਈਕਲ ਤੇ ਮੈਂ ਕਿਹਾ ਚੱਲ ਮਿਲੀਏ।
ਫਿਰ ਅੱਜ ਹੁਣ ਤੁਸੀਂ ਘਰੇ ਆ ਗਏ ਵਾਪਸ ਸਟੰਟ ਪਵਾ ਕੇ 3 ਲੱਖ ਰੁਪਏ ਦਾ ਫਾਇਦਾ ਹੋ ਗਿਆ ਅੱਜ ਉਹ ਗੱਲ ਸਮਝ ਲਓ ਸਿਮਰਨਜੋਤ ਮੱਕੜ ਨੂੰ ਜਿਹੜੀ ਮੈਂ ਬੈਠ ਕੇ ਕਹੀ ਸੀ ਉਹ ਸੱਚ ਲੱਗੀ ਨਾ ਤੁਹਾਨੂੰ
ਹਾਂ ਹਾਂ ਹਾਂਜੀ। ਹਾਂਜੀ। ਹਾਂ ਜੀ ਉਹ ਸੱਚ ਲੱਗੀ ਤਾਂ ਹੀ ਆਇਆ ਜੀ।
ਆਹ ਫੜਿਓ ਮਾੜਾ ਜਿਹਾ ਮੈਨੂੰ ਮਾੜਾ ਜਿਹਾ ਲਿਓ ਵਿੱਚ ਲੈ ਭੈਣੇ ਤੇਰਾ ਭਰਾ ਤੇਰੇ ਹੱਥ 'ਚ ਸਹੀ ਸਲਾਮਤ ਪਹੁੰਚਾਤਾ ਇਹ ਇੱਕ ਸਿਮਰਨਜੋਤ ਮੱਕੜ ਦੀ ਵੀਡੀਓ ਕਾਰਨੇ ਹੋਇਆ ਸਾਰਾ ਕੁਝ ਜੇ ਤੁਸੀਂ ਉਹ ਵੀਡੀਓ ਦੇਖੀ ਤਾਂ ਮੇਰੇ ਕੋਲੇ ਆਏ ਭੈਣੇ ਇਹ ਹੁਣ ਸਾਰੀ ਜ਼ਿੰਦਗੀ ਇਹਦੀ ਗਾਰੰਟੀ ਪੀਜੀਆਈ ਦੀ ਹੈ ਕਿਉਂਕਿ ਇਹਦੇ ਸਟੰਟ ਇੱਕ ਲੱਗਣਾ ਸੀ ਉਹਨਾਂ ਨੇ ਸਟੰਟ ਕਹਿੰਦੇ ਸੀ ਦੋ ਲਾਓ ਜੀ ਤਿੰਨ ਲਾਓ ਜੀ 3
ਹਾਂਜੀ ਹਾਂਜੀ। ਹਾਂਜੀ ਹਾਂ ਉਸ ਕਾਰਨ ਹੀ ਹੋਇਆ। ਤਾਂ ਗਏ ਜੀ ਹਾਂਜੀ। ਠੀਕ ਆ ਜੀ। ਹਾਂਜੀ। ਹਾਂਜੀ।
ਹਾਂ।
ਲੱਖ ਰੁਪਇਆ ਦਿਓ
ਉਹਨਾਂ ਨੇ ਜੀ ਇੱਕ ਪਾ ਕੇ ਬਾਕੀ ਪੈਸੇ ਊਂ ਲੈ ਲੈਣੇ ਸੀਗੇ ਬਸ।
ਫਿਰ ਇਹ ਕਿੰਨਾ ਕੁ ਨਜਾਇਜ਼ ਹੋ ਰਿਹਾ ਹੈ ਪੰਜਾਬ
ਆਪਾਂ ਨੂੰ ਕਿਹੜਾ ਪਤਾ ਲੱਗਣਾ ਸੀ।
ਬਹੁਤ ਬੇਈਮਾਨੀ ਹੈ ਜੀ ਬਹੁਤ ਡਾਕਟਰਾਂ 'ਚ ਬੇਈਮਾਨੀ।
'ਚ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਨਾ
ਦੇਣਾ ਚਾਹੀਦਾ ਜੀ ਜ਼ਰੂਰ ਦੇਣਾ ਚਾਹੀਦਾ ਜੀ ਹਾਂਜੀ।
ਪੰਜਾਬੀਓ ਮੈਂ ਤੁਹਾਨੂੰ ਵੀ ਦੱਸਦਾ ਚਾਰ ਦਿਨ ਮਿਹਨਤ ਕਰ ਲਿਆ ਕਰੋ ਪੀਜੀਆਈ ਕੋਈ ਕੁਛ ਨਹੀਂ ਉੱਥੇ ਹੁੰਦਾ ਹੁਣ ਤੁਸੀਂ ਵੀ ਕਰ ਕੀ ਆਓ ਭੈਣੇ ਕੋਈ ਵੱਡੀ ਗੱਲ ਤਾਂ ਨਹੀਂ ਚਾਰ ਦਿਨਾਂ 'ਚ 3 ਲੱਖ ਰੁਪਇਆ ਬਚ ਗਿਆ
ਹਾਂਜੀ, ਹਾਂ ਨਾ ਜੀ, ਨਾ।
ਹਾਂ।
ਹਾਂਜੀ ਹਾਂ।
ਅੱਛਾ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਅੰਦਰ ਨਿਕਲੋ ਨਾਭੇ ਰੋਡ ਤੇ ਜਾ ਨਿਕਲੋਗੇ ਤੁਸੀਂ।